ਆਪਣੀਆਂ ਪੈਂਡਿੰਗ ਪਈਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਮੁੜ ਤੋਂ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ ਤੇ ਇਸੇ ਕੜੀ ਵਿੱਚ ਹੁਣ ਦਿੱਲੀ ਕੂਚ ਕਰਨ ਦਾ ਪਲਾਨ ਬਣਾ ਰਿਹਾ ਹੈ ਤੇ ਇਸੇ ਕੜੀ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅਹੁਦੇਦਾਰ ਦੀ ਅਗਵਾਈ ਵਿੱਚ ਇਹ ਰੈਲੀ ਦਿੱਲੀ ਦੇ ਵੱਲ ਰਵਾਨਾ ਹੋ ਚੁੱਕੀ ਹੈ। ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਰਵਾਨਗੀ ਪਾਈ ਗਈ ਹੈ।
ਗੁਰੂ ਕਾ ਬਾਗ ਜ਼ੋਨ ਬਈ, ਬਹੁਤ ਵਧੀਆ। ਚੱਲ ਬਈ, ਚੱਲ ਬਈ, ਚਲੋ ਬਈ। ਗੁੰਨੋਵਾਲ ਬਈ, ਵਧੀਆ ਬਈ ਸ਼ੇਰਾ, ਵਧੀਆ ਬਈ, ਵਧੀਆ। ਦੋ ਟਰੈਕਟਰ ਟਰਾਲੀਆਂ ਬਈ, ਵਾਹ ਬਈ ਸ਼ੇਰੋ। ਜ਼ਿਲ੍ਹਾ ਅੰਮ੍ਰਿਤਸਰ। ਅਰਜਨ, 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 ਯੂਥ ਅਰਜਨ, ਅਰਜਨ ਜਾ ਰਿਹਾ ਬਈ, ਬਹੁਤ ਵਧੀਆ ਬਈ। ਮਗਰ ਕਾਫਲਾ ਵੇਖੋ, ਲੀਡਰਸ਼ਿਪ, ਮਗਰ ਕਾਫਲਾ ਆ, ਦੋ ਤੋਰ ਦੋ, ਮਗਰ ਕਾਫਲਾ। ਉਹ ਵਿੱਚ ਵਾਲੀ ਟਰਾਲੀ ਨੂੰ ਕ੍ਰੋਸ ਕਰਾਓ। ਹਾਂਜੀ, ਹਾਂਜੀ, ਵਿੱਚ ਫੇਰ ਖਲੋ ਜਾਂਦੇ, ਪਹਿਲਾਂ ਇੱਧਰੋਂ ਵੀ ਕਾਲੇ ਪੈ ਜਾਂਦੇ ਆ। ਹਾਂ, ਚਲੋ, ਆ ਗਿਆ ਵੀ ਆ ਗਿਆ। ਸਵਰਾਜ 895 55 ਬਈ, ਸ਼ਾਬਾਸ਼ ਏ, ਵਧੀਆ। ਪਿੰਡ ਪੰਧੇਰ ਕਲਾਂ, ਦੋ ਟਰੈਕਟਰ ਟਰਾਲੀਆਂ, ਵਧੀਆ ਬਈ, ਵਧੀਆ। ਸੋਨਾ ਫੇਰ, ਫੇਰ ਕਾਫਲਾ ਮਗਰ, ਫੇਰ ਕਾਫਲਾ ਮਗਰ। ਹੌਲੀ, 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 ਹੌਲੀ ਸ਼ੇਰੋ, ਹੌਲੀ, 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 ਹੌਲੀ। ਪਰਲੇ ਬੰਨੇ ਆ ਤੋਰ ਦੋ ਦੋ। ਲੀਡਰਸ਼ਿਪ, ਮਗਰਲਾ ਕਾਫਲਾ। ਉੱਥੇ ਜਿੱਥੇ ਟਰਾਲੀ ਖਲੋਤੀ, ਉੱਥੇ ਬੰਦਾ ਖਿਲਾਰੋ, ਮਗਰੋਂ ਆ ਕੇ ਖਲੋ ਜਾਂਦੇ ਆ ਉਹ ਅਗਲੀ ਟਰਾਲੀ ਨੂੰ ਵੇਖ ਕੇ। ਅਗਲੇ ਬੰਨੇ ਬੰਦਾ ਖਿਲਾਰ ਦੋ ਕਿਰਪਾਲ, ਜਿੱਥੇ ਟਰਾਲੀ ਖਲੋਤੀ ਤਾਂ ਮੁੜ ਜਾਣ। ਹਾਂ, ਉਹ ਉੱਥੇ ਜਿੱਥੇ ਆ, ਉੱਥੇ ਗੜਬੜ ਹੋ ਰਹੀ ਆ। ਹਾਂ, ਆ ਜਾ ਰਿਹਾ ਬਈ ਮਹਿੰਦਰਾ 575। ਠੀਕ ਆ। ਅਗਲੇ ਬੰਨੇ ਮੈਸੀ ਬਈ, ਨਵਾਂ ਨਵਾਂ ਮਾਡਲ, ਨਵਾਂ ਮਾਡਲ ਮੈਸੀ ਦਾ। ਗੱਗੋਮਾਹਲ ਜ਼ੋਨ, ਦੋ ਟਰੈਕਟਰ ਟਰਾਲੀਆਂ। ਹਾਂ, ਆ ਚੱਲ। आप देखिए, आप दिखाइए मीडिया को, आप देख रहे हैं जिस तरह से ट्रैक्टर ट्रॉली जा रहे हैं, आप गिनती कीजिए कितनी है, बहुत बड़ी तादाद में जा रहे हैं। ਮਗਰੋਂ ਕਾਫਲਾ ਜਾਲਾ, ਮਗਰੋਂ ਕਾਫਲਾ ਟੁੱਟਣਾ ਨਹੀਂ ਚਾਹੀਦਾ। ਗੱਗੋਮਾਹਲ, ਜ਼ਿਲ੍ਹਾ ਅੰਮ੍ਰਿਤਸਰ। ਮਹਿੰਦਰਾ ਵੀ ਮਹਿੰਦਰਾ ਆ ਗਿਆ। ਬਾਰਡਰ ਤੋਂ ਬਈ। ਹਾਂ, ਲੋਧੀ ਗੁੱਜਰ, ਇਹ ਵੀ ਬਾਰਡਰ ਬਿਲਕੁਲ ਪਾਕਿਸਤਾਨ के पास से। ये भी ਲੋਪੋਕੇ ਜ਼ੋਨ, ਜ਼ਿਲ੍ਹਾ ਅੰਮ੍ਰਿਤਸਰ, ਬਾਰਡਰ, ਬਾਰਡਰ। ਹਾਂਜੀ ਬਈ, ਚੱਲ ਰਿਹਾ ਫਾਰਮ ਟਰੈਕ 60 ਬਈ, ਜ਼ੋਨ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ। ਬਹੁਤ ਵਧੀਆ ਵੀ, ਸ਼ਾਬਾਸ਼ ਜੀ। ਚਲੋ ਆ ਚੱਲੇ ਜੇ ਬਈ।
ਧੌਲਖੜਾ ਰਾਮਤੀਰਥ, ਰਾਮਤੀਰਥ ਅੰਮ੍ਰਿਤਸਰ ਦੇ ਨੇੜੇ ਤੋਂ। ਸਵਰਾਜ, ਸਵਰਾਜ 724 ਬਈ ਚੱਲਿਆ ਜੇ ਸ਼ੇਰੋ, ਸਵਰਾਜ 724 ਬਈ। ਆ ਚੱਲਿਆ ਜੇ ਸੋਨਾਲੀਕਾ, ਜ਼ੋਨ ਮਜੀਠਾ, ਪਿੰਡ ਹਮਜ਼ਾ, ਦੋ ਟਰੈਕਟਰ ਟਰਾਲੀਆਂ ਬਈ, ਲਗਭਗ ਹੀ ਦੋ ਟਰੈਕਟਰ ਟਰਾਲੀਆਂ ਹਰ ਥਾਂ ਤੋਂ। ਆ ਬਈ ਨਵੇਂ ਮਾਡਲ ਆ ਕਰਤਾਰ 4x4 ਬਈ ਕਰਤਾਰ, ਚੱਕ ਮਿਸ਼ਰੀ ਖਾਂ। ਆ ਸੋਨਾਲੀਕਾ ਬਾਈ, ਸੋਨਾ ਲਗਾਤਾਰ ਕਾਫਲਾ। ਸ਼ਾਬਾ ਬਈ ਸ਼ੇਰੋ, ਸ਼ਾਬਾਸ਼। ਮਗਰੋਂ ਕਾਫਲਾ ਜੰਡਿਆਲਾ ਗੁਰੂ ਕਾਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ। ਅਰਜਨ ਚੱਲਿਆ ਵੀ। ਆ ਚੱਲ ਰਿਹਾ ਦਿੱਲੀ ਕਿਸਾਨੀ ਮੋਰਚਾ, ਠੀਕ ਹੈ, ਪਿੰਡ ਨੰਗਲ ਗੁਰੂ। ਸ਼ਾਬਾਸ਼ ਏ ਬਈ, ਸ਼ਾਬਾਸ਼ ਏ। ਮਗਰੋਂ ਕਾਫਲਾ, ਕਾਫਲਾ ਲੀਡਰੋ ਕਾਫਲਾ। ਇਧਰ ਵਾਲੀ ਸੱਜੇ ਬੰਨੇ ਵਾਲੀ ਬੱਗਿਆਂ ਤੋਂ ਹੀ। ਪਿਛਲੇ ਬੰਨੇ ਟਰਾਲੀ ਦੇ ਖਲੋ ਕਿਰਪਾਲ। ਬੰਡਾਲਾ ਬਈ ਬੰਡਾਲਾ। ਸੋਨਾਲੀਕਾ, ਸੋਨਾਲੀਕਾ ਬਈ। ਅੱਲਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀਰ, ਵੱਧ ਤੋਂ ਵੱਧ। 585 ਚੱਲ ਪਿਆ ਬਈ ਮਹਿੰਦਰਾ 585। ਕੋਟਲਾ ਸੁਲਤਾਨ ਸਿੰਘ ਜ਼ੋਨ ਮਜੀਠਾ ਚੱਲਦਾ ਬਈ, ਸੋਨਾਲੀਕਾ ਜਾ ਰਿਹਾ ਬਈ, ਸੋਨਾਲੀਕਾ। ਬਟਾਲਾ ਬਾਰਡਰ ਆ, ਬਟਾਲਾ, ਬਟਾਲਾ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਇਲਾਕੇ ਵਾਲੀਆਂ ਟਰਾਲੀਆਂ ਬਈ। ਅੱਗੇ ਚੱਲ ਪਿਆ ਵੀ, ਚੱਲ ਪਿਆ ਲੌਂਗੋਵਾਲ ਪੌੜੀ ਸਾਹਿਬ, ਇਹ ਵੀ ਬਿਲਕੁਲ ਬਈ ਅਟਾਰੀ ਬਾਰਡਰ। ਹਾਂ, ਖਿਆਲਾ ਕਲਾਂ ਜ਼ਿਲ੍ਹਾ ਅੰਮ੍ਰਿਤਸਰ। ਵਾਹ ਜ਼ਬਰਦਸਤ ਬਈ, ਸ਼ੇਅਰ ਕਰ ਦਿਓ। ਅਰਜਨ ਚੱਲ ਰਿਹਾ, ਅਰਜਨ, ਅਰਜਨ ਜਾ ਰਿਹਾ ਬਈ, ਜ਼ਬਰਦਸਤ ਅਰਜਨ ਜਾ ਰਿਹਾ ਬਈ। ਆ ਗਿਆ ਬਈ 500, ਤੁਸੀਂ ਸ਼ੇਅਰ ਕਰਤਾ, ਨਿਊਜ਼ 18 ਆ ਗਿਆ ਬਈ, ਸਾਰੇ ਮਿਲੇ ਆ ਬਈ। ਸ਼ਾਬਾਸ਼ ਬਈ, ਬਾਬਾ ਬੁੱਢਾ ਜੀ ਜ਼ੋਨ ਰਹਿਣੇ ਵਾਲੀ ਬਈ। ਸ਼ਾਬਾਸ਼ ਬਈ, ਬਾਬਾ ਬੁੱਢਾ ਜੀ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ। ਆ ਜਾ ਰਿਹਾ ਵੀ, ਆ ਜਾਓ ਵੀ, ਕਾਫਲਾ ਬਹੁਤ ਤਗੜਾ। ਹੁਣ ਤੋਂ ਦਿਖੂਗਾ ਮਗਰੋਂ ਕਾਫਲਾ ਤੋਰੋ ਬਈ। ਅਜਨਾਲਾ, ਅਜਨਾਲਾ ਹਲਕੇ ਪਿੰਡ ਬਈ, ਚੱਲਿਆ ਵੀ ਕਾਫਲਾ ਬਈ। ਸ਼ਾਬਾਸ਼ ਹੈ ਬਈ ਸ਼ੇਰੋ। ਸੋਨਾਲੀਕਾ, ਸੋਨਾਲੀਕਾ ਬਈ, ਸੋਨਾਲੀਕਾ, ਸੋਨਾਲੀਕਾ, ਸੋਨਾਲੀਕਾ। ਹਾਂ, ਸੋਨਾਲੀਕਾ ਬਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, 500 ਰੁਪਇਆ ਬੰਦਾ ਦੀਦਾ ਹੋਵੇ। ਚੈਨਲ ਫੇਲ ਕਰਾ ਦਿਓ ਚੈਨਲ। ਕੋਟਲਾ ਗੁੱਜਰਾਂ ਮਜੀਠਾ ਬਈ, ਜ਼ਬਰਦਸਤ ਬਈ, ਜ਼ਬਰਦਸਤ ਬਈ। ਕੱਟੂ ਕੱਤੂ ਨੰਗਲ ਬਈ, ਜ਼ਿਲ੍ਹਾ ਅੰਮ੍ਰਿਤਸਰ ਦਾ ਕਾਫਲਾ। ਦੂਜੀ ਲਾਈਨ ਵੀ ਲਾ ਕੇ ਰੱਖੋ, ਲੋਕ ਵੀ ਚਲਾ ਲਾਂਗੇ। ਸ਼ਾਬਾਸ਼ ਬਈ, ਸ਼ਾਬਾਸ਼। ਹੁਣ ਚਾਲੇ ਹੋਣੇ ਆ ਬਈ, ਧੁੰਦ ਵਿੱਚ ਹੁਣ ਦਿਖ ਰਿਹਾ। ਕੱਤੂ ਨੰਗਲ ਜ਼ੋਨ ਵਿਚਾਰ ਦਾ ਟਰੈਕਟਰ ਬਈ, ਬਾਬਾ ਬੁੱਢਾ ਜੀ ਧਰਤੀ ਤੋਂ ਆ ਬਈ ਜਾ ਰਿਹਾ, ਬਾਬਾ ਬੁੱਢਾ ਜੀ ਧਰਤੀ ਤੋਂ, ਕੱਤੂ ਨੰਗਲ ਤੋਂ ਬਈ। ਆ ਚੱਲ ਪਿਆ ਕਾਫਲਾ ਬਈ, ਆ ਰਿਹਾ ਵੀ ਫੱਤੂ ਭੀਲਾ, ਬਾਬਾ ਬੁੱਢਾ ਸਾਹਿਬ ਜ਼ੋਨ, ਗੁਰੂ ਸਾਹਿਬ ਦੀ ਧਰਤੀ, ਗੁਰੂ ਰਾਮਦਾਸ ਨਗਰੀ ਦਾ ਕਾਫਲਾ ਦਿੱਲੀ ਦੇ ਮੋਰਚੇ ਵੱਲ ਨੂੰ ਰਵਾਨਾ ਹੁੰਦਾ ਹੋਇਆ। ਆ ਚੱਲਿਆ ਸਾਧੂਪੁਰਾ। ਬਹੁਤ ਆ ਜੀ, ਆਪਾਂ 16,000 ਟਪਾ ਦੇਣਾ ਐਤਕੀ। ਚੈਨਲ ਫੇਲ ਕਰ ਦੇਣੇ ਆ ਮੇਰੇ ਟੀਮੀਆਂ ਦੇ। ਹਾਂ ਬਈ, ਅੰਮ੍ਰਿਤਸਰ, ਅੰਮ੍ਰਿਤਸਰ ਸ਼ੇਰੋ, ਜ਼ਿਲ੍ਹਾ ਅੰਮ੍ਰਿਤਸਰ ਚੱਲ ਰਿਹਾ ਬਈ, ਅੰਮ੍ਰਿਤਸਰ। ਹਾਂ, ਆ ਚੱਲ ਰਿਹਾ ਬਈ ਪਿੰਡ ਜੱਬੋਵਾਲ, ਬਿਲਕੁਲ ਅੰਮ੍ਰਿਤਸਰ ਦੇ ਨੇੜੇ। ਟਰਾਲੀ ਆ ਚੱਲੀ ਜੇ ਵੀ ਮਾਲੋਵਾਲ ਦੀ ਟਰਾਲੀ ਬਈ, ਜੋਨ ਕਾਂਗੜਾ। ਸੋਹਣੀ ਟਰਾਲੀ ਆ ਮਗਰ ਫੋਰਡ। ਚਲੋ ਵੀ ਮਗਰ ਆ ਗਿਆ ਜੋਗਾ ਸਿੰਘ। ਚੱਲ ਬਈ, ਚੱਲ ਬਈ, ਚੱਲ ਬਈ, ਮਗਰ 475 DI। ਹਾਂ, ਫੋਟੋ ਖਿੱਚਦਾ ਰਹੀ ਉੱਤੇ, ਫੋਟੋ ਤੇ ਚੱਲ ਚੱਲ ਜਾ, ਉੱਤੇ ਚੱਲ। ਹਾਂਜੀ, ਬਹੁਤ ਵਧੀਆ ਬਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੇਸ਼ ਦੁਨੀਆ ਦੇ ਲੋਕੋ। 1 ਲੱਖ ਬੰਦਾ ਦੇਖੇ ਇਸ ਮੋਬਾਈਲ ਤੇ ਇਹਨਾਂ ਚੀਜ਼ਾਂ ਨੂੰ ਵੀ ਆ ਫਤਿਹਗੜ੍ਹ ਸਾਹਿਬ ਨੂੰ ਕਾਫਲਾ ਜਾ ਰਿਹਾ ਬਈ। ਸ਼ਾਬਾਸ਼, ਚੱਲ ਬਈ ਫਾਰਮ ਟਰੈਕ, ਚੱਲ ਬਈ ਫਾਰਮ ਟਰੈਕ। ਟ੍ਰੈਫਿਕ ਵੀ ਦੇਖ ਕੇ ਖੱਬੇ ਕਰ ਲੋ, ਟਰਾਲੀ ਥੱਲੇ ਲਾ ਕੇ ਅਗਲੀ ਟਰਾਲੀ ਨੂੰ ਕਹੋ ਥੱਲੇ ਚੱਲ, ਥੱਲੇ ਚੱਲ। ਟ੍ਰੈਫਿਕ ਵੀ ਚੱਲਦੀ ਰਹੇ, ਟ੍ਰੈਫਿਕ ਵੀ ਚੱਲਦੀ ਰਹੇ ਆਪਣੀਆਂ ਸਾਈਡਾਂ ਤੇ ਟਰਾਲੀਆਂ। ਆ ਚੱਲਿਆ ਜੀ ਫਾਰਮ ਟਰੈਕ 60 ਬਈ, ਇਹਦੇ ਮਗਰ 575 DI ਬਈ। ਦੋ ਮਗਰਲਾ, ਮਗਰਲਾ ਕਾਫਲਾ, ਮਗਰਲਾ ਟੁੱਟ ਰਿਹਾ, ਲੀਡਰ ਧਿਆਨ ਦੇਣ। ਹੌਲੀ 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 ਭਾਈ, 275 ਹੌਲੀ DI, ਹੌਲੀ ਹੌਲੀ DI 275। ਪਿਛਲਾ ਕਰਾ ਦਿਓ, ਪਿਛਲਾ ਕਰਾ ਦਿਓ, ਟਰੈਕਟਰ ਸਟਾਰਟ ਹੋਣ ਚ ਸਮੱਸਿਆ ਸੀ। ਹਾਂ, ਪਿਛਲਾ ਸਟਾਰਟ ਕਰਾ ਦਿਓ, ਇਹਦੋਂ ਪਿਛਲਾ ਸਟਾਰਟ ਕਰੋ। ਅਗਲਾ ਅਗਲਾ ਖਿੱਚੀ ਜਾਓ, ਜਿੰਨੇ ਖਲੋਣਾ ਉਹਨੂੰ ਅੱਗੇ ਕ੍ਰਾਸ ਕਰ ਦਿਓ। ਸ਼ਾਬਾਸ਼। ਆ HMT ਜੀਟਰ ਵੀ ਹੈਗਾ ਬਈ, ਪੁਰਾਣਾ ਮਾਡਲ। ਵਧੀਆ ਬਈ, ਵਧੀਆ, ਸ਼ਾਬਾਸ਼ ਏ ਬਈ, ਸ਼ਾਬਾਸ਼ ਏ। ਕੁਰਬਾਨੀ ਵਾਲੇ ਯੋਧੇ ਆ ਬਈ, ਪਿੰਡ ਮਹਿਮੂਦਪੁਰ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਬਈ, ਮਹਿਤਾ ਜ਼ੋਨ ਬਈ, ਮਹਿਸਮਪੁਰ। ਹਾਂ ਹਾਂ, ਪਿੱਛੇ ਲੀਡਰ ਧਿਆਨ ਦੇਣ, ਹੌਲੀ ਆ। ਟਰੈਕਟਰ ਸਲੋ ਕਰ ਬਈ, ਟਰੈਕਟਰ ਸਲੋ ਕਰ, ਖੜ ਇੱਥੇ। ਮਗਰਲਾ, ਮਗਰਲਾ ਕਾਫਲਾ, ਲੀਡਰ ਵੇਖਣ, ਮਗਰਲਾ ਕਾਫਲਾ, ਲੀਡਰ ਵੇਖਣ, ਖਲੋ ਕਾਕਾ। ਮਗਰਲਾ ਕਾਫਲਾ, ਮਗਰਲਾ ਕਾਫਲਾ, ਮਗਰਲਾ ਕਾਫਲਾ। 2 ਮਿੰਟ, 2 ਮਿੰਟ ਕਾਕਾ, 2 ਮਿੰਟ। ਹਾਂ, ਚੱਲ ਰਿਹਾ। ਹਾਂ ਬਈ, ਇਸ ਵੇਲੇ ਤੁਸੀਂ ਦੇਖ ਰਹੇ ਹੋ ਆਪਾਂ ਬਿਆਸ ਤੋਂ ਫਤਿਹਗੜ੍ਹ ਸਾਹਿਬ ਨੂੰ ਆਪਣਾ ਕਾਫਲਾ ਤੋਰ ਰਹੇ ਹੈਗੇ ਅੰਮ੍ਰਿਤਸਰ ਜ਼ਿਲ੍ਹਾ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਮੇਰੇ।